ਮੁਸੀਬਤਾਂ ਮਰਦਾਂ ਤੇ ਪੈਂਦੀਆਂ ਪੈਂਦੀਆਂ ਆਈਆਂ ਪੈਂਦੀਆਂ ਰਹਿਣਗੀਆਂ, ਪਰ ਅੱਜ ਸਾਡਾ ਸੀਨਾ ਚੌੜਾ ਹੋ ਗਿਆ ਵੀ ਇੰਨਾ ਪਿਆਰ। ਲੋਕ ਕਹਿੰਦੇ ਸੀ ਇਹ ਤਾਂ ਯੂਟਿਊਬਰ ਹੀ ਆ, ਇਹ ਤਾਂ ਐਂ ਕਰਨ ਵਾਲੇ ਆ। ਉਹ sidhu moose wala sidhu moose wala ਸੀ।
ਪਰ ਪਰ ਇੱਕ ਆਹ ਸਿੱਧੂ ਪਿੱਛੇ ਵੀ ਜਿਹੜਾ ਲੋਕਾਂ ਦਾ ਹੋਣਾ,
ਫਿਰ ਇਹ ਇਹ sidhu moose wala ਵੀ ਉਹ sidhu ਮੂਸੇ ਵਾਲੇ ਨਾਲ ਰਹਿੰਦਾ ਰਿਹਾ। ਬਾਹ ਤਾਂ ਚਾੜੀ ਜਾਂਦਾ, ਬਾਣ ਤਾਂ ਚਾੜੀ ਜਾਂਦੀ ਆ,
ਇਹ ਮੁੰਡਾ ਸਿੱਧੂਆਂ ਦਾ ਅੱਗੇ ਵੀ ਕੱਢਦਾ।
ਕੱਢਦਾ ਪੂਰੀ ਕੱਢਦਾ ਹੀ ਰਹੂਗਾ। ਇਹੀ ਤਾਂ ਹਾਸੇ ਵਾਲੀ ਗੱਲ ਆਉਂਦੀ ਆ ਵੀ ਅਠਾਰਾਂ ਵੀਹ ਲੱਖ ਦੀ ਸਕਾਰਪੀਓ ਲੈ ਕੇ ਤੇ ਉਹ ਵੀਹ ਪੰਜਾਹ ਹਜ਼ਾਰ ਦੀ ਚੈਨੀ ਚੋਰੀ ਕਰਨ ਜਾਊਗਾ। ਸਭ ਝੂਠੇ ਇਲਜ਼ਾਮ, ਕਿਸੇ ਨੂੰ ਹਾਜ਼ਮ ਹੀ ਨਹੀਂ ਆਉਂਦੇ। ਲੋਕਾਂ ਦੀ ਛੇ ਮਹੀਨੇ ਸਾਲ ਨਹੀਂ ਚੱਲਦੀ, ਸਾਨੂੰ ਸੱਤ ਸਾਲ ਹੋ ਗਏ। ਜੇ ਕਦੇ ਉਹ ਬੰਦਾ ਬੇਈਮਾਨ ਹੁੰਦਾ, ਇਦਾਂ ਦਾ ਹੁੰਦਾ, ਤਾਂ ਸਾਡੀ ਕਦੋਂ ਦੀ ਟੀਮ ਟੁੱਟ ਜਾਂਦੀ। ਮੈਨੂੰ ਤਾਂ ਲੱਗਦਾ ਵੀ ਮੇਰੇ ਜਵਾਕਾਂ ਵਰਗੇ ਆ, ਮੈਨੂੰ ਨਹੀਂ ਲੱਗਦਾ, ਮੈਂ ਦਿਲੋਂ ਕਰਦਾ ਉਹ ਬੰਦੇ ਦਾ।
ਤੁਹਾਡੀ ਚੈਨੀ ਚੋਨੀ ਤਾਂ ਨਹੀਂ ਕਦੇ ਖੋਈ ਇਹਨੇ?
ਉਹ ਮੈਨੂੰ ਤਾਂ ਚੈਨੀ ਦੇ ਦੂ ਦਿੰਦਾ ਕਦੇ ਕਦੇ, ਤੇ ਗੁਣ ਗਾਣ ਵਾਲੀ ਤਾਂ ਦੂਰ ਦੀ ਗੱਲ ਆ। ਜਿਹੜਾ ਤਾਂ ਬੰਦਾ ਹੁੰਦਾ ਦਿਮਾਗੀ, ਜਿਹਨੂੰ ਤਾਂ ਆਉਂਦਾ ਹੁੰਦਾ ਜੁਗਾੜ ਲਾਉਣਾ, ਉਹ ਤਾਂ ਗੱਲ ਵੀ ਕਹਿ ਜਾਂਦਾ ਤੇ ਸਹਿਜ ਵੀ ਰੱਖ ਜਾਂਦਾ। ਜਿਹੜਾ ਹੋਵੇ ਸੱਚਾ ਬੇਬਾਕ, ਉਹ ਐਂ ਬੋਲਦਾ ਹੁੰਦਾ, ਕਿਉਂਕਿ ਉਹਦੇ ਅੰਦਰ ਦਰਦ ਹੁੰਦਾ, ਫਿਰ ਤੱਤਾ ਚੱਲ ਜਾਂਦਾ ਕਦੇ ਕਦੇ।
ਇਲਜ਼ਾਮ ਇਹ ਲੱਗੇ ਨੇ, ਕਹਿੰਦੇ ਚੈਨੀਆਂ ਵੀ ਖੋਹਦਾ ਰਿਹਾ, ਦਸ ਦਸ ਹਜ਼ਾਰ ਦੇ ਬਲੈਕਮੇਲ ਦੇ ਇਲਜ਼ਾਮ ਵੀ ਜਿਹੜੇ ਲੱਗੇ ਉਹਨਾਂ ਤੇ।
<laughs> ਇਹੀ ਤਾਂ ਹਾਸੇ ਵਾਲੀ ਗੱਲ ਆਉਂਦੀ ਆ ਵੀ ਚੈਨੀ ਚੋਰੀ ਕਰਨ ਜਾਊਗਾ ਵੀ ਉਹ ਅਠਾਰਾਂ ਅਠਾਰਾਂ ਵੀਹ ਲੱਖ ਦੀ ਸਕਾਰਪੀਓ ਲੈ ਕੇ ਤੇ ਉਹ ਵੀਹ ਪੰਜਾਹ ਹਜ਼ਾਰ ਦੀ ਚੈਨੀ ਚੋਰੀ ਕਰਨ ਜਾਊਗਾ।
ਕਹਿੰਦੇ ਸਕਾਰਪੀਓ ਤੇ ਗਿਆ ਸੀ।
ਸਭ ਝੂਠੇ ਇਲਜ਼ਾਮ, ਕਿਸੇ ਨੂੰ ਹਾਜ਼ਮ ਹੀ ਨਹੀਂ ਆਉਂਦੇ, ਕਿਉਂਕਿ ਸਾਰਾ ਪੰਜਾਬ ਸੱਚ ਨਾਲ ਖੜ ਗਿਆ। ਇਹ ਠਾਠਾ ਮਾਰਦਾ ਇਕੱਠ ਦੱਸ ਰਿਹਾ ਵੀ ਭਾਨਾ ਸੱਚਾ।
ਪਰ ਭਾਨੇ ਤੋਂ ਡਰ ਕੀ ਹੋ ਗਿਆ? ਖਾਸ ਕਰ ਸਰਕਾਰ ਦੀ ਗੱਲ ਕਰੀਏ, ਸਰਕਾਰ ਨੂੰ ਕੀ ਡਰ ਹੋ ਗਿਆ? ਨਾ ਤਾਂ ਕੋਈ ਐਮਐਲਏ ਆ, ਨਾ ਕੋਈ ਐਮਪੀ ਆ, ਉਹ ਤੋਂ ਡਰ ਕੀ ਹੋ ਗਿਆ?
ਆਮ ਬੰਦਾ ਆਮ ਬੰਦਾ ਅਸੀਂ ਤਾਂ ਵੀਡੀਓ ਬਣਾਉਨੇ ਆ ਤੇ ਸਰਕਾਰ ਪਰਚੇ ਦੇ ਪਰਚਾ ਦੇਈ ਤੁਰੀ ਆਉਂਦੀ ਆ, ਇਹ ਗੱਲ ਦੀ ਹੈਰਾਨੀ ਹੈ।
ਹਾਂ,
ਨਹੀਂ, ਤੁਹਾਨੂੰ ਨਹੀਂ ਲੱਗਦਾ ਤੁਸੀਂ ਵੀ ਆਮ ਆਦਮੀ ਬਣੇ ਸੀਗੇ ਇੱਕ ਵੀਡੀਓ 'ਚ ਵੀ ਅਗਲਾ ਪਰਚਾ ਕਿਤੇ ਤੁਹਾਡੇ ਤੇ ਹੋਵੇ?
ਨਹੀਂ ਫਿਰ ਹੁਣ ਦੇਖੋ, ਅਸੀਂ ਤਾਂ ਵੀਡੀਓ ਬਣਾਉਨੇ ਆ, ਭਾਨਾ ਲੋਕਾਂ ਦੇ ਪੈਸੇ ਵਾਪਸ ਕਰਾਉਂਦਾ।
ਹਾਂ ਹਾਂ ਹਾਂ
ਭਾਨਾ ਕੋਈ ਗਲਤੀ ਤਾਂ ਕਰਦਾ ਨਹੀਂ, ਭਾਨਾ ਕਿਸੇ ਨਾਲ ਕੋਈ ਠੱਗੀ ਧੋਖਾ ਕੋਈ ਇਹ ਤਾਂ ਕਰਦਾ ਨਹੀਂਗਾ, ਤੇ ਫਿਰ ਚੱਕ ਕੇ ਐ ਪਰਚੇ ਹੋਣ ਲੱਗੇ, ਫਿਰ ਸਰ ਗਿਆ ਜੀ ਇਹਦਾ ਧੱਕਾ।
ਹੂੰ ਹੂੰ
ਇੱਕ ਗੱਲ ਹੋਰ ਕਹਿੰਦੇ ਨੇ, ਕਹਿੰਦੇ ਕਿ ਭਾਨਾ ਤੱਤਾ ਬੋਲਦਾ, ਬੋਲ ਬਾਣੀ ਜਿਹੜੀ ਹੈਗੀ ਉਹ ਬਹੁਤ ਗਲਤ ਆ। ਇਹ ਗੱਲ
ਜਿਹੜਾ ਬੰਦਾ ਸੱਚਾ ਹੁੰਦਾ ਨਾ, ਜਿਹੜਾ ਬੰਦਾ ਜਿਹੜਾ ਤਾਂ ਬੰਦਾ ਹੁੰਦਾ ਦਿਮਾਗੀ, ਜਿਹਨੂੰ ਤਾਂ ਆਉਂਦਾ ਹੁੰਦਾ ਜੁਗਾੜ ਲਾਉਣਾ, ਉਹ ਤਾਂ ਗੱਲ ਵੀ ਕਹਿ ਜਾਂਦਾ ਤੇ ਸਹਿਜ ਵੀ ਰੱਖ ਜਾਂਦਾ। ਜਿਹੜਾ ਹੋਵੇ ਸੱਚਾ ਬੇਬਾਕ, ਉਹ ਐਂ ਬੋਲਦਾ ਹੁੰਦਾ, ਕਿਉਂਕਿ ਉਹਦੇ ਅੰਦਰ ਦਰਦ ਹੁੰਦਾ, ਫਿਰ ਤੱਤਾ ਚੱਲ ਜਾਂਦਾ ਕਦੇ ਕਦੇ। ਅਸੀਂ ਵੀ ਕਹਿੰਦੇ ਹੁੰਦੇ ਆ ਵੀ ਥੋੜਾ ਠੰਡਾ ਰਿਹਾ ਕਰ, ਪਰ ਉਹ ਕਹਿੰਦਾ ਮੈਥੋਂ ਨਹੀਂ ਰੁਕਿਆ ਜਾਂਦਾ। ਫਿਰ ਜਦੋਂ ਗੱਲ ਹੋ ਜਾਂਦੀ ਆ ਫਿਰ ਉਹ ਬੋਲ ਜਾਂਦਾ।
Bhaana Bhagoda ਨੂੰ ਕਿਵੇਂ ਲੱਗ ਰਿਹਾ? ਪਰਚਾ ਹੋਣਾ ਤਾਂ ਇੱਕ ਚਲੋ ਉਹ ਮਾੜੀ ਗੱਲ ਹੈ, ਪਰ ਜਿਸ ਤਰੀਕੇ ਨਾਲ ਉਹਦੇ ਮਗਰ ਇਕੱਠ ਹੋਇਆ, ਇਹਨੂੰ ਵੇਖ ਕੇ ਕੀ ਕਹਿਣਾ ਚਾਹੋਗੇ?
ਮੈਂ ਸੱਚੀ ਦੱਸਾਂ, ਚਲੋ ਮੁਸੀਬਤਾਂ ਮਰਦਾਂ ਤੇ ਪੈਂਦੀਆਂ ਹਨਾ, ਪੈਂਦੀਆਂ ਆਈਆਂ ਪੈਂਦੀਆਂ ਰਹਿਣਗੀਆਂ, ਪਰ ਅੱਜ ਸਾਡਾ ਸੀਨਾ ਚੌੜਾ ਹੋ ਗਿਆ ਵੀ ਇੰਨਾ ਪਿਆਰ।
ਹਾਂ ਹੂੰ
ਲੋਕ ਕਹਿੰਦੇ ਸੀ ਇਹ ਤਾਂ ਯੂਟਿਊਬਰ ਹੀ ਆ, ਇਹ ਤਾਂ ਐਂ ਕਰਨ ਵਾਲੇ ਆ।
ਹੂੰ
ਆਹ ਇੱਕ ਗਰਾਊਂਡ ਲੈਵਲ ਵਾਲੇ ਕਲਾਕਾਰ ਆ ਜਾਂ ਭਾਨਾ ਹੈਲਪ ਕਰਦਾ ਲੋਕਾਂ ਦੀ, ਤੇ ਆਹ ਲੋਕਾਂ ਨੇ ਸਾਥ ਦੇ ਕੇ ਸਵਾਦ ਲਿਆ।
ਹਾਂ
ਤਾਂ
sidhu moose wala ਤੇ ਮਤਲਬ ਸਿੱਧੂ ਉਹਦੀ ਜੋ ਚੜ੍ਹਾਈ ਸੀ ਉਹਨੂੰ ਮੰਨਣਾ ਪਊਗਾ, ਉਹ ਤਾਂ ਕੋਈ ਤੋੜ ਹੈ ਨਹੀਂ, ਤੋੜ ਹੈ ਨਹੀਂ।
ਹਾਂ ਹਾਂ, ਨਹੀਂ ਉਹ ਤਾਂ ਉਹਦਾ ਤਾਂ ਤੋੜ ਸਾਰੀ ਸਾਰੀ ਸਦੀਆਂ ਹੀ ਲੱਗ ਜਾਣਗੀਆਂ, ਉਹਦਾ ਤੋੜ ਤਾਂ ਆਉਣਾ ਹੀ ਨਹੀਂ ਨਾ।
ਹਾਂ,
ਉਹ sidhu moose wala sidhu moose wala ਸੀ,
ਪਰ ਇੱਕ ਆਹ ਸਿੱਧੂ ਪਿੱਛੇ ਵੀ ਜਿਹੜਾ ਲੋਕਾਂ ਦਾ ਹੋਣਾ,
ਫਿਰ ਇਹ ਇਹ sidhu moose wala ਵੀ ਉਹ sidhu moose ਵਾਲੇ ਨਾਲ ਰਹਿੰਦਾ ਰਿਹਾ।
ਹਾਂ,
ਪਾ ਤਾਂ ਚਾੜੀ ਜਾਂਦਾ, ਬਾਣ ਤਾਂ ਚਾੜੀ ਜਾਂਦੀ ਆ,
ਇਹ ਮੁੰਡਾ ਸਿੱਧੂਆਂ ਦਾ ਅੱਗੇ ਵੀ ਕੱਢਦਾ
ਕੱਢਦਾ ਪੂਰੀ, ਕੱਢਦਾ ਹੀ ਰਹੂਗਾ, ਕੱਢਦਾ ਹੀ ਰਹੂਗਾ।
ਹੈ, ਕੱਢਦੇ ਰਹੇ।
ਚੁੱਟ
ਇਹਨੇ ਅੱਗ ਕੱਢੀ ਨਹੀਂ ਤਾਂ ਝਲਾਂ ਨੂੰ ਅੱਗ ਲਾਈ ਪਈ ਹੈ।
ਇਹ ਗੱਲ ਤੁਸੀਂ ਤਾਂ ਮਿਲਦੇ ਰਹੇ ਹੋ, ਜਿਵੇਂ ਹੁਣ ਪਿੱਛੇ ਤੋਂ ਪਿੱਛੇ ਤਿੰਨ ਪਰਚੇ ਪਏ ਆ, ਲੱਗਦਾ ਕਿ ਹੁਣ ਪਿੱਛੇ ਪ- ਪ- ਹਟ ਜੂਗਾ ਕਿਉਂਕਿ ਲਗਾਤਾਰ ਤਿੰਨ ਪਰਚੇ ਪਾਏ ਗਏ ਆ?
ਉਹਦਾ ਉਹਦਾ ਅਸੀਂ ਤਾਂ ਕਹਿੰਦੇ ਹੁੰਦੇ ਕਮਲਾ, ਉਹਦਾ ਜਿੰਨਾ ਛੇੜੋਗੇ ਓਨਾ ਹੀ ਬੋਲੂ, ਜਿੰਨਾ ਛੇੜੋਗੇ ਓਨਾ ਹੀ ਵਧੂਗਾ ਉਹ, ਹਨਾ।
ਹੂੰ ਹੂੰ ਹਾਂ,
ਉਹ ਬਾਈ ਦੇਖੀ ਤੂੰ ਆ ਕਰੇਨ ਵਾਂਗੂ ਧੱਕੀ ਤੁਰਿਆ ਹੋਰ, ਤੇ ਉਹਦਾ ਜਿੰਨਾ ਛੇੜੋਗੇ ਓਨਾ ਹੀ ਉਹ ਵਧੂਗਾ, ਉਹ ਦਬਣ ਦਬਣ ਵਾਲਾ ਨਹੀਂ ਹੈ ਜੀ।
ਕੀ ਤੁਹਾਡੇ ਮਤਲਬ ਤੱਤਾ ਕੱਲਾ ਉਹ Facebook ਤੇ ਜਾਂ ਲੋਕਾਂ ਨੇ ਬੋਲਿਆ ਕਿ ਤੁਹਾਡੇ ਨਾਲ ਵੀ ਹੋ ਜਾਂਦਾ ਟੀਮ 'ਚ ਤੱਤਾ ਉੱਤਾ ਬੋਲ ਜਾਂਦਾ ਉਹ?
ਨਹੀਂ, ਮੈਂ ਤਾਂ ਮੇਰੇ ਤਾਂ ਦੋਨੇ ਭਰਾ ਕਦੇ ਵੀ ਤੱਤਾ ਨਹੀਂ ਬੋਲੇ ਤੇ ਕਦੇ ਮੇਰੀ ਗੱਲ ਕਹੀ ਕਦੇ ਲੱਦੀ ਨਹੀਂ।
ਹਾਂ। ਹੂੰ
ਤੇ ਲੋਕਾਂ ਦੀ ਛੇ ਮਹੀਨੇ ਸਾਲ ਨਹੀਂ ਚੱਲਦੀ, ਸਾਨੂੰ ਸੱਤ ਸਾਲ ਹੋ ਗਏ।
ਹੂੰ
ਤੇ ਜੇ ਕਦੇ ਉਹ ਬੰਦਾ ਬੇਈਮਾਨ ਹੁੰਦਾ, ਇਦਾਂ ਦਾ ਹੁੰਦਾ, ਤਾਂ ਸਾਡੀ ਕਦੋਂ ਦੀ ਟੀਮ ਟੁੱਟ ਜਾਂਦੀ।
ਹੂੰ
ਅੱਜ ਸੱਤ ਸਾਲ ਹੋ ਗਏ, ਸਾਡੇ 'ਚ ਇੱਕ ਪਰਸੈਂਟ ਵੀ ਫਰਕ ਨਹੀਂ। ਸਾਡੇ ਫੈਮਿਲੀ ਰਿਲੇਸ਼ਨ ਹੈ, ਪਰਿਵਾਰ ਸਾਨੂੰ ਲੱਗ ਮੈਨੂੰ ਲੱਗਦਾ ਨਹੀਂ, ਮੈਨੂੰ ਤਾਂ ਇਹ ਲੱਗਦਾ ਵੀ ਮੇਰੇ ਜਵਾਕਾਂ ਵਰਗੇ ਆ। ਮੈਨੂੰ ਨਹੀਂ ਲੱਗਦਾ, ਮੈਂ ਦਿਲੋਂ ਕਰਦਾ ਉਹ ਬੰਦੇ ਦਾ।
ਤੁਹਾਡੀ ਚੈਨੀ ਚੋਨੀ ਤਾਂ ਨਹੀਂ ਕਦੇ ਖੋਈ ਇਹਨੇ?
ਉਹ ਮੈਨੂੰ ਤਾਂ ਚੈਨੀ ਦੇ ਦੂ ਦਿੰਦਾ ਕਦੇ ਕਦਾਈ, ਤੇ ਖੋਹਣ ਖਾਣ ਵਾਲੀ ਤਾਂ ਦੂਰ ਦੀ ਗੱਲ ਆ। ਸੋ ਅਰਦਾਸ ਆ ਰੱਬ ਮੇਰੀ ਉਮਰ ਵੀ ਉਹਨੂੰ ਲਾ ਦੇ। ਇਦਾਂ ਦੇ ਨੌਜਵਾਨ ਜਿਹੜੇ ਬੋਲਣ ਵਾਲੇ ਆ, ਉਹਨਾਂ ਨੂੰ ਸਲੂਟ ਹੀ ਆ, ਕਿਉਂਕਿ ਜਾਨ ਤਲੀ ਤੇ ਰੱਖ ਕੇ ਬੋਲਣਾ ਪੈਂਦਾ, ਮੂਹਰੇ ਸਰਕਾਰਾਂ ਨਾਲ ਮੱਥੇ ਲਾਉਣੇ ਸੌਖੇ ਨਹੀਂ।
ਹੂੰ
ਸੋ ਲਾ ਰਿਹਾ ਤੇ ਪ੍ਰਮਾਤਮਾ ਮੂਹਰੇ ਕਰ ਅਰਦਾਸ ਕਰਦੇ ਆ ਕਿ ਉਹ ਇਦਾਂ ਹੀ ਲੋਕਾਂ ਦੀ ਬਾਂਹ ਫੜਦਾ ਰਹੇ ਤੇ ਸੁਣਦਾ ਰਹੇ।
ਬਹੁਤ ਬਹੁਤ ਧੰਨਵਾਦ ਤੁਹਾਨੂੰ।
ਜੀ, ਬਹੁਤ ਧੰਨਵਾਦ ਬਾਈ।
ਤੁਹਾਡਾ ਧੰਨਵਾਦ ਬਾਈ।